ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਨਰਿੰਦਰਦੀਪ ਦੀ। ਨਰਿੰਦਰਦੀਪ ਦੇ ਹੱਕ ਦੇ ਵਿੱਚ ਸਾਰਾ ਗੋਨੇਆਣਾ, ਸਾਰਾ ਸ਼ਹਿਰ ਖੜ ਗਿਆ। ਕਹਿਣ ਦਾ ਮਤਲਬ ਸਾਰੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ। ਇੱਕ ਪੰਜਾਬ ਸਰਕਾਰ ਨੂੰ ਲਾਹਨਤਾਂ ਪਾਈਆਂ, ਪੰਜਾਬ ਤੇ ਸਰਕਾਰ ਤੇ ਪੰਜਾਬ ਪੁਲਿਸ ਨੂੰ, ਜਿਹਦਾ ਕਿ ਬਾਈ ਨਰਿੰਦਰਦੀਪ ਦੇ ਕਰੰਟ ਲਾ ਕੇ ਬਹੁਤ ਬੁਰੀ ਤਰ੍ਹਾਂ ਜੋ ਕਿ ਮਾਰ ਦਿੱਤਾ ਗਿਆ, ਤੇ ਜਿਹਦੇ ਵਿੱਚ ਸਾਡਾ ਪੰਜਾਬ ਇਕਜੁੱਟ ਹੋ ਗਿਆ। ਤੇ ਜਿਹਦੇ ਵਿੱਚ ਹੁਣ ਇੱਕ ਵੀਡੀਓ ਆਈ ਹੈ ਬਹੁਤ ਵੱਡੀ ਸਾਹਮਣੇ, ਪਹਿਲਾਂ ਇਹ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ। ਸੁਣੋ ਵੀਡੀਓ।
ਅਖੌਤੀ ਭਗਤ ਸਿਆਂ, ਇਹ ਦੱਸ, ਆ ਤੇਰੀ ਵਰਦੀ ਧਾਰੀ ਗੁੰਡਾਗਰਦੀ ਪੁਲਿਸ ਨੇ ਜੋ ਕੀਤੀ ਆ, ਇਹਦੇ ਬਾਰੇ ਤੇਰੀ ਜ਼ਬਾਨ ਕਿਉਂ ਨਹੀਂ ਖੁੱਲੀ? ਇਹ ਵੀ ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਆ ਕਿ ਜਿਹੜੀ ਲੋਕਾਂ ਦੀ ਆਮ ਘਰਾਂ ਦਾ ਮੁੰਡਾ, ਮਾਸਟਰ ਦਾ ਮੁੰਡਾ ਕਹਾਉਣ ਵਾਲੇ ਦੀ ਸਰਕਾਰ ਦੇ ਵਿੱਚ ਬਿਨਾਂ ਕਸੂਰੋਂ, ਬਿਨਾਂ ਕੋਈ ਕੇਸ ਦਿਓ, ਤੇਰੀ ਵਰਦੀ ਧਾਰੀ ਗੁੰਡੀ ਪੁਲਿਸ ਨੇ ਚੱਕ ਕੇ ਕਿਸੇ ਦਾ ਜਵਾਨ ਪੁੱਤ ਮਾਰਤਾ। ਥਾਣੇ 'ਚ ਲਿਖ ਕੇ ਲਾਇਆ ਹੁੰਦਾ ਵੱਡੇ ਵੱਡੇ ਬੋਰਡ, ਸਾਡੇ ਕੋਲੇ ਆ, ਤੁਹਾਡੀ ਜਾਨ ਮਾਲ ਦੀ ਰੱਖਿਆ ਪੁਲਿਸ ਕਰੂਗੀ। ਹੁਣ ਤਾਂ ਸਾਨੂੰ ਡਰ ਲੱਗਦਾ, ਹੁਣ ਪੁਲਿਸ ਕਹਿੰਦੀ ਆ ਜਾਂ ਪੈਸੇ ਦਿਓ, ਨਹੀਂ ਤੁਹਾਡਾ ਪੁੱਤ ਮਾਰਾਂਗੇ। ਇਹ ਇਰਾਦਾ ਕਤਲ ਕੀਤਾ, ਇਹ ਐਵੇਂ ਨਹੀਂ ਹੋਇਆ, ਇਹ ਯੋਜਨਾਬੱਧੀ ਕਤਲ ਕੀਤੇ ਜਾ ਰਹੇ ਆ। ਅੱਜ ਪੰਜਾਬ ਨੂੰ ਪੁਲਿਸ ਰਾਜ ਦੇ ਹਵਾਲੇ ਕੀਤਾ, ਪੁਲਿਸ ਦਾ ਰਾਜ ਆ, ਗੁੰਡਿਆਂ ਦਾ ਰਾਜ ਆ। ਸਾਡਾ ਬੱਚਾ ਘਰੋਂ ਗਿਆ, ਵਾਪਸ ਮੁੜੇ ਨਾ ਮੁੜੇ, ਸਾਡੇ ਮਾਪਿਆਂ ਨੂੰ ਫਿਕਰ ਹੋ ਜਾਂਦਾ। ਕਿਉਂ? ਕਿਉਂਕਿ ਪਤਾ ਨਹੀਂ ਕਿਹੜੇ ਮੋੜ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਦੇਣ। ਨਸ਼ੇ ਦੇ ਨਾਂ ਤੇ ਲੋਕਾਂ ਦੇ ਘਰ ਢਾਏ ਜਾਂਦੇ ਆ, ਗੈਂਗਸਟਰਾਂ ਦੇ ਨਾਂ ਤੇ ਜਵਾਨ ਪੁੱਤ ਮਾਰੇ ਜਾ ਰਹੇ ਆ। ਤਾਂ ਫਿਰ ਤੁਸੀਂ ਇਹ ਦੱਸੋ ਕਿ ਯੂਪੀ ਦਾ ਤੇ ਪੰਜਾਬ ਦਾ ਫਰਕ ਕੀ ਆ? ਲੋਕੋ, ਜਿਹੜਾ ਪੁਲਿਸ ਦੇ ਜਬਾੜਿਆਂ ਨੂੰ ਖੂਨ ਲੱਗਿਆ, ਜੇ ਤੁਸੀਂ ਨਾ ਰੋਕਿਆ, ਐ ਨਹੀਂ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਨਰਿੰਦਰ ਦੀ ਵਾਰੀ ਆਜੂ। ਪੰਡਾਲ ਵਿੱਚ ਜੁੜੇ ਸਾਥੀਓ, ਕਿ ਸਾਰੇ ਬੁਲਾਰੇ ਇਸ ਗੱਲ ਤੇ ਜ਼ੋਰ ਲਾ ਰਹੇ ਆ ਕਿ ਨਰਿੰਦਰ ਜੋ ਕੁਮਾਰ, ਉਸ ਨੂੰ ਆਪਾਂ ਇਨਸਾਫ ਦਿਵਾਉਣਾ। ਇੱਥੋਂ ਦੀ Bhagwant maan ਸਰਕਾਰ ਜਾਂ ਇੱਥੋਂ ਦੇ ਹਾਕਮ, ਜਿੰਨੀਆਂ ਹੀ ਸਿਆਸੀ ਪਾਰਟੀਆਂ, ਕਿ ਲੋਕਾਂ ਨੂੰ ਇਹ ਕਹਿੰਦੇ ਆ ਕਿ ਇਨਸਾਫ ਹੋਊ, ਕਿਸੇ ਨਾਲ ਧੱਕਾ ਨਹੀਂ ਹੋਊ, ਲੋਕਾਂ ਦੀ ਸਰਕਾਰ ਹੋਊ। ਤੇ ਸਾਨੂੰ ਇਹ ਦੱਸਿਆ ਜਾਂਦਾ, ਸੰਵਿਧਾਨ ਤੌਰ ਤੇ ਪੜ੍ਹਾਇਆ ਜਾਂਦਾ, ਕਾਨੂੰਨ ਤੌਰ ਤੇ ਪੜ੍ਹਾਇਆ ਜਾਂਦਾ, ਸਕੂਲਾਂ 'ਚ ਪੜ੍ਹਾਇਆ ਜਾਂਦਾ ਕਿ ਪੁਲਿਸ ਤੁਹਾਡੀ ਜਾਨ ਮਾਲ ਦੀ ਰੱਖਿਆ ਲਈ ਆ।
ਪਰ ਕੁਛ ਸਮੇਂ ਤੋਂ ਇਹ ਸਿੱਧ ਹੋ ਗਿਆ ਕਿ ਪੁਲਿਸ ਵਰਦੀ ਧਾਰੀ ਗੁੰਡਾਗਰਦੀ ਕਰਦੀ ਆ, ਪੁਲਿਸ ਵਰਦੀ ਧਾਰੀ ਗੈਂਗਸਟਰਾਂ ਵਾਲਾ ਕੰਮ ਕਰਦੀ ਆ ਕਿ ਕਿਸੇ ਨੂੰ ਘਰੋਂ ਚੱਕ ਕੇ ਜਦੋਂ ਜੀ ਕਰਦਾ ਝੂਠਾ ਪੁਲਿਸ ਮੁਕਾਬਲਾ ਬਣਾ ਦੇਣਾ, ਕਿਸੇ ਨੂੰ ਚੱਕ ਕੇ ਇਹ ਕਹਿ ਦੇਣਾ ਕਿ ਇਹ ਨਸ਼ੇ ਦਾ ਕਾਰੋਬਾਰ ਕਰਦਾ ਸੀ ਤਾਂ ਗ੍ਰਿਫਤਾਰ ਕਰ ਲਿਆ। ਪਰ ਪੁਲਿਸ ਨੂੰ ਇੰਨੀ ਅਥਾਰਟੀ ਕਿਹਨੇ ਦੇਤੀ ਕਿ ਕਿਸੇ ਦਾ ਜਵਾਨ ਪੁੱਤ ਨੂੰ ਚੱਕ ਕੇ ਕੋਹ ਕੋਹ ਕੇ ਮਾਰ ਦੇਣਾ? ਇਹ ਕਿਹੜੇ ਕਾਨੂੰਨ 'ਚ ਲਿਖਿਆ, ਕਿਹੜੇ ਸੰਵਿਧਾਨ 'ਚ ਲਿਖਿਆ? ਜੇ ਕਿਸੇ ਬੰਦੇ ਤੇ ਕੋਈ ਪਰਚਾ ਦਰਜ ਆ, ਪੁੱਛਗਿੱਛ ਕੀਤੀ ਜਾ ਸਕਦੀ ਆ। ਪਰ Bhagwant maan ਤਾਂ ਇਹ ਕਹਿੰਦਾ ਸੀ ਕਿ ਸਾਡੀ ਸਰਕਾਰ ਦੇ ਵਿੱਚ ਲੋਕਾਂ ਨਾਲ ਨਿਆਂ ਹੋਊਗਾ। ਅਖੌਤੀ ਭਗਤ ਸਿਆਂ, ਇਹ ਦੱਸ, ਆ ਤੇਰੀ ਵਰਦੀ ਧਾਰੀ ਗੁੰਡਾਗਰਦੀ ਪੁਲਿਸ ਨੇ ਜੋ ਕੀਤੀ ਆ, ਇਹਦੇ ਬਾਰੇ ਤੇਰੀ ਜ਼ਬਾਨ ਕਿਉਂ ਨਹੀਂ ਖੁੱਲੀ? ਜਿਹੜੇ ਪੰਜ ਸਾਲਾਂ ਤੋਂ ਸੱਤਾ ਬਦਲਦੇ ਆ ਤੇ ਉਹਨਾਂ ਦੀ ਸੱਤਾ ਦੇ ਵਿੱਚ ਵੀ ਲੋਕਾਂ ਦੇ ਕਤਲ ਹੁੰਦੇ ਆ, ਜਦੋਂ ਸੱਤਾ ਤੋਂ ਪਾਸੇ ਹੁੰਦੇ ਆ ਉਦੋਂ ਲੋਕਾਂ ਦਾ ਹੇਜ ਆਉਂਦਾ, ਜਦੋਂ ਸੱਤਾ ਤੇ ਹੁੰਦੇ ਆ ਉਦੋਂ ਵੀ ਲੋਕ ਉਹੀ ਕੰਮ ਕਰਦੇ ਜਿਹੜਾ Bhagwant maan ਨੇ ਕੀਤਾ। ਯੂਪੀ ਦਾ ਕਲਚਰ ਦੇਖਿਆ, ਉੱਥੇ ਬੁਲਡੋਜ਼ਰ ਚੱਲਦੇ ਆ, ਉੱਥੇ ਨਸ਼ੇ ਦੇ ਨਾਂ ਤੇ ਘਰ ਢਾਏ ਜਾਂਦੇ ਆ, ਗੈਂਗਸਟਰਾਂ ਦੇ ਨਾਂ ਤੇ ਨੌਜਵਾਨ ਮਾਰੇ ਜਾਂਦੇ ਆ, ਤੇ ਉਹੀ ਕੁਛ ਪੰਜਾਬ 'ਚ ਚੱਲਦਾ। ਨਸ਼ੇ ਦੇ ਨਾਂ ਤੇ ਲੋਕਾਂ ਦੇ ਘਰ ਢਾਏ ਜਾਂਦੇ ਆ, ਗੈਂਗਸਟਰਾਂ ਦੇ ਨਾਂ ਤੇ ਜਵਾਨ ਪੁੱਤ ਮਾਰੇ ਜਾ ਰਹੇ ਆ। ਤਾਂ ਫਿਰ ਤੁਸੀਂ ਇਹ ਦੱਸੋ ਕਿ ਯੂਪੀ ਦਾ ਤੇ ਪੰਜਾਬ ਦਾ ਫਰਕ ਕੀ ਆ? ਇਹ ਕਹਿੰਦੇ ਕਿ ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਆ ਕਿ ਜੇ ਕੁਛ ਹੋਇਆ ਸਾਡੀ ਸਰਕਾਰ 'ਚ ਹੋਇਆ। ਇਹ ਵੀ ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਆ ਕਿ ਜਿਹੜੀ ਲੋਕਾਂ ਦੀ ਆਮ ਘਰਾਂ ਦਾ ਮੁੰਡਾ, ਮਾਸਟਰ ਦਾ ਮੁੰਡਾ ਕਹਾਉਣ ਵਾਲੇ ਦੀ ਸਰਕਾਰ ਦੇ ਵਿੱਚ ਬਿਨਾਂ ਕਸੂਰੋਂ, ਬਿਨਾਂ ਕੋਈ ਕੇਸ ਦਿਓ ਤੇਰੀ ਵਰਦੀ ਧਾਰੀ ਗੁੰਡੀ ਪੁਲਿਸ ਨੇ ਚੱਕ ਕੇ ਕਿਸੇ ਦਾ ਜਵਾਨ ਪੁੱਤ ਮਾਰਤਾ। ਫਿਰ ਦੱਸੋ ਤੁਸੀਂ ਇਨਸਾਫ ਕਿਹਤੋਂ ਲਓਗੇ? ਥਾਣੇ 'ਚ ਲਿਖ ਕੇ ਲਾਇਆ ਹੁੰਦਾ ਵੱਡੇ ਵੱਡੇ ਬੋਰਡ, ਸਾਡੇ ਕੋਲੇ ਆ, ਤੁਹਾਡੀ ਜਾਨ ਮਾਲ ਦੀ ਰੱਖਿਆ ਪੁਲਿਸ ਕਰੂਗੀ। ਹੁਣ ਤਾਂ ਸਾਨੂੰ ਡਰ ਲੱਗਦਾ ਕਿ ਕਿਤੇ ਪੁਲਿਸ ਵਾਲਿਆਂ ਤੋਂ ਪਹਿਲਾਂ, ਜਿਵੇਂ ਕਹਿੰਦੇ ਕਿ ਗੈਂਗਸਟਰ ਝੂਠਾ ਪੁਲਿਸ ਨੂੰ ਚੱਕ ਕੇ ਕਹਿੰਦੇ ਆ ਫਿਰੌਤੀ ਦਿਓ, ਹੁਣ ਪੁਲਿਸ ਕਹਿੰਦੀ ਆ ਜਾਂ ਪੈਸੇ ਦਿਓ ਨਹੀਂ ਤੁਹਾਡਾ ਪੁੱਤ ਮਾਰਾਂਗੇ। ਅੱਜ ਇਨਸਾਫ ਲੈਣਾ ਲੋਕਾਂ ਨੇ ਆਪਣੀ ਤਾਕਤ ਲੈਣਾ, ਜਥੇਬੰਦੀਆਂ ਦੀ ਤਾਕਤ ਲੈਣਾ। ਜਿੰਨੇ ਹਿੰਦੁਸਤਾਨ ਦੇ ਸੱਤਾ ਤੇ ਬੈਠੇ ਆ ਲੋਕਾਂ ਨੇ ਉਹਨਾਂ ਦੇ ਕਤਲ ਕੀਤੇ ਆ, ਚਾਹੇ ਪ੍ਰੈਸ ਵਾਲੇ ਹੋਣ ਚਾਹੇ ਜਥੇਬੰਦੀਆਂ ਵਾਲੇ ਹੋਣ। ਹਿੰਦੁਸਤਾਨ ਦੇ ਪੱਧਰ ਦੇ ਵਿੱਚ ਵੀ ਜਿਹੜੇ ਲੋਕਾਂ ਦੀ ਗੱਲ ਕਰਦੇ ਆ ਜੇਲ੍ਹਾਂ ਦੇ ਵਿੱਚ ਬੰਦ ਆ।
ਲੋਕਾਂ ਦੇ ਆਗੂਆਂ ਦੇ ਕਤਲ ਕੀਤੇ ਜਾਂਦੇ ਆ। ਜੇ ਲੋਕਾਂ ਦੇ ਹੱਕ 'ਚ ਬੋਲਦੇ ਆ, ਕਿਹਾ ਜਾਂਦਾ ਕਿ ਇਹਦਾ ਸਿਰ ਕਲਮ ਕਰ ਦਿਓ, ਅਸੀਂ ਪੰਜ ਲੱਖ ਰੁਪਈਆ ਦੇਵਾਂਗੇ। ਜੇ ਤੁਹਾਡੇ ਖਾਤਰ ਮੂਹਰੇ ਲੜਦਾ ਕੋਈ ਆਗੂ, ਝੂਠਾ ਪੁਲਿਸ ਕੇਸ ਪਾ ਕੇ ਉਹਨੂੰ ਜੇਲ੍ਹਾਂ 'ਚ ਬੰਦ ਕਰਦੇ ਆ। ਇਹ ਇਰਾਦਾ ਕਤਲ ਕੀਤਾ, ਇਹ ਐਵੇਂ ਨਹੀਂ ਹੋਇਆ, ਇਹ ਯੋਜਨਾਬੱਧੀ ਕਤਲ ਕੀਤੇ ਜਾ ਰਹੇ ਆ। ਅੱਜ ਪੰਜਾਬ ਨੂੰ ਪੁਲਿਸ ਰਾਜ ਦੇ ਹਵਾਲੇ ਕੀਤਾ, ਪੁਲਿਸ ਦਾ ਰਾਜ ਆ, ਗੁੰਡਿਆਂ ਦਾ ਰਾਜ ਆ। ਕੋਈ ਵੀ ਕਾਰੋਬਾਰੀ ਆਵਦੇ ਘਰੋਂ ਬਾਹਰ ਨਹੀਂ ਜਾ ਸਕਦਾ, ਕੋਈ ਵੀ ਭੈਣ ਨਹੀਂ ਘਰੋਂ ਬਾਹਰ ਸਕਦੀ। ਸਾਡਾ ਬੱਚਾ ਘਰੋਂ ਗਿਆ, ਵਾਪਸ ਮੁੜੇ ਨਾ ਮੁੜੇ, ਸਾਡੇ ਮਾਪਿਆਂ ਨੂੰ ਫਿਕਰ ਹੋ ਜਾਂਦਾ। ਕਿਉਂ? ਕਿਉਂਕਿ ਪਤਾ ਨਹੀਂ ਕਿਹੜੇ ਮੋਲ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਦੇਣ। ਪਿਛਲੇ ਮਹੀਨਿਆਂ ਦੇ ਵਿੱਚ ਲਗਭਗ ਇਕੱਤੀ ਇਹੋ ਜਿਹੇ ਕੇਸ ਆਏ ਕਿ ਜਿਨ੍ਹਾਂ ਨੂੰ ਕਿਹਾ ਗਿਆ ਕਿ ਗੈਂਗਸਟਰ ਭੱਜਦੇ ਸੀ ਤੇ ਪੁਲਿਸ ਨੂੰ ਮਜਬੂਰਨ ਗੋਲੀ ਚਲਾਉਣੀ ਪਈ। ਪੁਲਿਸ ਦੇ ਜਬਾੜਿਆਂ ਨੂੰ ਉਦੋਂ ਖੂਨ ਲੱਗਿਆ ਜਦੋਂ ਪਟਿਆਲੇ ਕਰਨਲ ਨੂੰ ਕੁੱਟਿਆ, ਤੇ ਕਰਨਲ ਤੋਂ ਪਹਿਲਾਂ ਇੱਕ ਨੌਜਵਾਨ ਦਾ ਬੇਦੋਸ਼ੇ ਦਾ ਝੂਠਾ ਐਨਕਾਊਂਟਰ ਕਰਕੇ ਪੁਲਿਸ ਆਪਣੇ ਆਪ ਨੂੰ ਬਹਾਦਰ ਬਣੀ ਫਿਰਦੀ ਆ। ਲੋਕੋ, ਜਿਹੜਾ ਪੁਲਿਸ ਦੇ ਜਬਾੜਿਆਂ ਨੂੰ ਖੂਨ ਲੱਗਿਆ, ਜੇ ਤੁਸੀਂ ਨਾ ਰੋਕਿਆ, ਐ ਨਹੀਂ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਨਰਿੰਦਰ ਦੀ ਵਾਰੀ ਆਜੂ, ਐ ਨਹੀਂ ਪਤਾ ਆਉਣ ਵਾਲੇ ਸਮੇਂ 'ਚ ਕਿਹਦੇ ਪੁੱਤ ਦੀ ਬਲੀ ਲੈਣੀ ਆ। ਇਸ ਪੁੱਤ ਨੂੰ, ਗੱਠਜੋੜ ਨੂੰ ਨੱਥ ਮਾਰਿਆ ਬਿਨਾਂ ਸਰਨਾ ਨਹੀਂ। ਸਿਆਸੀ ਪਾਰਟੀਆਂ ਦਾ ਝਾਕ ਛੱਡ ਦਿਓ, ਸੱਤਾ ਤੋਂ ਲਾਂਭੇ ਹੁੰਦੇ ਆ, ਉਦੋਂ ਲੋਕਾਂ ਨੂੰ ਦੁੱਖ ਦਰਦ ਯਾਦ ਆਉਂਦੇ ਆ, ਉਦੋਂ ਲੋਕਾਂ ਤੇ ਜ਼ਬਰ ਹੁੰਦਾ ਯਾਦ ਆਉਂਦਾ। ਤੇ ਜਿੰਨੇ ਸੱਤਾ ਦੇ ਵਿੱਚ ਆ, ਸਾਰਾ ਕੁਝ ਇਹੀ ਕਰਦੇ ਆ ਜਿਹੜਾ ਕੁਝ Bhagwant maan ਕਰਦਾ। ਅਸੀਂ ਬੀਕੇਯੂ ਡਕੌਂਦਾ ਕਿੰਨਗੋ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿੰਨਾ ਚਿਰ ਤੁਹਾਡਾ ਘੋਲ ਚੱਲੂਗਾ, ਜਿੰਨਾ ਚਿਰ ਪੁਲਿਸ ਨੂੰ ਨੱਥ ਨਹੀਂ ਮਾਰਦੇ, ਅਸੀਂ ਤੁਹਾਡੇ ਸੰਘਰਸ਼ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਤੇ ਇਸ ਵਿਗਾੜੀ ਹੋਈ ਪੁਲਿਸ ਨੂੰ, ਖੂਨ ਲੱਗੇ ਪੁਲਿਸ ਨੂੰ ਰੋਕਣਾ ਦਾ ਰੋਕਣ ਦਾ ਕੰਮ ਆ, ਤੇ ਨਹੀਂ ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕਿਹਦੇ ਪੁੱਤ ਦੀ ਬਲੀ ਲੈ ਲੈਣੀ ਆ ਸਾਰੇ।
ਹਾਂਜੀ, ਇਹ ਸੀ ਗੋਨਿਆਣੇ ਦੇ ਲੋਕ ਜੋ ਕਿ ਬਾਈ ਨਰਿੰਦਰਦੀਪ ਦੇ ਪਰਿਵਾਰ ਨਾਲ ਇੱਕ ਹੱਕ ਦੇ ਵਿੱਚ ਖੜ ਗਏ ਤੇ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਲਾਹਨਤਾਂ ਪਾਈਆਂ, ਕਿਉਂਕਿ ਜੇ ਹੁਣ ਕਹਿ ਦਈਏ ਇਹ ਕਈ ਮਾਮਲੇ ਸਾਹਮਣੇ ਆ ਗਏ ਆ। ਪਹਿਲੇ ਨੰਬਰ ਤੇ ਆ ਗਈ ਸੀ ਜੋ ਕਿ ਜ- ਜਸਪ੍ਰੀਤ ਐਨਕਾਊਂਟਰ, ਉਹ ਫੇਕ ਸਾਬਤ ਹੋਇਆ, ਕਿਉਂਕਿ ਪੰਜਾਬ ਪੁਲਿਸ ਤੇ ਕਈ ਦੋਸ਼ ਲੱਗਦੇ ਨਜ਼ਰ ਆਉਂਦੇ ਆ। ਤੇ ਫਿਰ ਦੂਜੇ ਨੰਬਰ ਤੇ ਕਰਨਲ ਜਿਹੜਾ ਕਿ ਉਹਦੀ ਕੁੱਟਮਾਰ ਹੁੰਦੀ ਹੈ ਤੇ ਉਹਦੇ ਬੇਟੇ ਦੀ ਲਾਸ਼ਾਂ ਪਾ ਦਿੱਤੀਆਂ ਜਾਂਦੀਆਂ ਢੂਹੀ ਤੇ ਉਹਦੇ, ਜਿਹੜਾ ਕਿ ਪਟਿਆਲਾ ਦੀ ਘਟਨਾ ਸੀ। ਤੇ ਤੀਜਾ ਮਾਮਲਾ ਹੁਣ ਇਹ ਆ ਗਿਆ, ਤੇ ਕਿਉਂਕਿ ਪੰਜਾਬ 'ਚ ਇੱਕ ਬਹੁਤ ਵੱਡੇ ਇਹ ਕਾਂਡ ਹੋਣ ਜਾ ਰਹੇ, ਸਾਡੇ ਕਈ ਨੌਜਵਾਨਾਂ ਦੇ ਫੇਕ ਐਨਕਾਊਂਟਰ ਕੀਤੇ ਆ, ਇਕੱਲਾ ਜਸਪ੍ਰੀਤ ਦਾ ਨਹੀਂ, ਇੱਕ ਪੀਲੀਭੀਤ 'ਚ ਤਿੰਨ ਨੌਜਵਾਨ ਮਾਰੇ ਇਹਨਾਂ ਨੇ ਐਨਕਾਊਂਟਰ ਕਹਿ ਕੇ ਉਹਨਾਂ ਨੂੰ, ਇੱਕ ਮਜ਼ਦੂਰ ਸੀਗੇ ਉਹ ਕਹਿ ਕੇ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਵੀ ਇਹ ਗੈਂਗਸਟਰ ਆ। ਤਾਂ ਇਹ ਪੰਜਾਬ ਪੁਲਿਸ ਜੋ ਕਿ ਸ਼ਰੇਆਮ ਗੁੰਡਾਗਰਦੀ ਕਰ ਰਹੀ ਆ, ਤੇ ਸਾਡੇ ਪੰਜਾਬ ਦੇ ਲੋਕਾਂ ਨੇ ਇੱਕ ਨਰਿੰਦਰਦੀਪ ਦੇ ਪਰਿਵਾਰ ਨਾਲ ਖੜ੍ਹ ਕੇ ਇੱਕ ਕਹਿਣ ਦਾ ਮਤਲਬ ਰੋਸ ਜਤਾਇਆ ਗਿਆ। ਤਾਂ ਪੰਜਾਬ ਸਰਕਾਰ ਨੂੰ, ਸੀਐਮ Bhagwant maan ਨੂੰ ਲਾਹਨਤਾਂ ਪਾ ਰਹੀਆਂ ਚਾਰਾਂ ਪਾਸ ਚਾਰੇ ਪਾਸਿਓਂ। ਚਲੋ ਜੀ, ਅੱਜ ਦੇ ਵਿਚਾਰ ਜੋ ਤੁਹਾਡੇ ਸਾਂਝੇ ਜ਼ਰੂਰ ਕਰ ਰਹੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।